ਸਤਿ ਸ੍ਰੀ ਅਕਾਲ ਦੋਸਤੋ, ਠੀਕ ਹੋ ਬਈ? ਅੱਜ ਤੁਹਾਨੂੰ ਬਈ ਆਪਾਂ ਚੌਕਟਾ ਸਾਹਿਬ ਕੱਢ ਕੇ ਦਿਖਾਉਣਾ। ਇਹਨੂੰ ਲੇਹਰ ਵੀ ਕਹਿ ਦਿੰਦੇ ਨੇ ਪੰਜਾਬੀ 'ਚ, ਕਈ ਜਗ੍ਹਾ ਤੇ ਲੇਹਰ ਕਹਿ ਦਿੰਦੇ ਨੇ ਬਈ। ਤੇ ਇਹ ਬਾਕੀ ਆਪਾਂ ਤੁਹਾਨੂੰ ਦੱਸ ਦਿੰਦੇ ਪੰਜਾਬੀ 'ਚ ਵੀ ਗੁਟਕਾ ਸਾਹਿਬ ਪੜ੍ਹਨ ਵਾਸਤੇ ਬਣਾਇਆ ਆਪਾਂ ਨੇ। ਤੇ ਇਹ ਹੈਗੀ ਹੈ ਲੱਕੜ ਤੂਤ ਦੀ ਹੈ। ਇਹ ਆਪਾਂ ਨੇ 15 ਇੰਚ ਲੰਬੀ ਲਿੱਤੀ, 14-15 ਇੰਚ ਲੰਬੀ, 7 ਇੰਚ ਚੌੜੀ। ਤੇ ਆਪਾਂ ਬਾਈਆਂ ਨੇ ਕਮੈਂਟ ਕਰੇ ਸੀਗੇ, ਪਹਿਲਾਂ ਜਿਹੜਾ ਆਪਾਂ ਨੇ ਕੱਟ ਵਾਲਾ ਬਣਾਇਆ ਸੀਗਾ ਲੇਅਰ ਗੁਟਕਾ ਸਾਹਿਬ ਪੜ੍ਹਨ ਨੂੰ, ਉਹ ਵਿੱਚ ਪੈ ਜਾਂਦਾ ਸੀਗਾ, ਉਹ ਫੋਲਡ ਨਹੀਂ ਹੁੰਦਾ ਸੀਗਾ। ਉਹ ਵਿੱਚ ਬਾਈ ਕਮੈਂਟ ਕਰੀ ਜਾਂਦੇ, ਕਹਿੰਦੇ ਬਾਈ ਯਾਰ ਤੂੰ ਜਿਹੜਾ ਫੋਲਡ ਹੋ ਜਾਂਦਾ ਉਹ ਬਣਾ ਕੇ ਦਿਖਾ। ਕਈ ਵਾਰੀ ਕਮੈਂਟ ਕਰਤਾ ਬਾਈਆਂ ਨੇ ਵੀ ਫੋਲਡ ਹੋਣ ਵਾਲਾ ਬਣਾ, ਫੋਲਡ ਹੋਣ ਵਾਲਾ ਬਣਾ, ਤੇ ਟਾਈਮ ਨਹੀਂ ਲੱਗਿਆ। ਚੱਲ ਕੋਈ ਗੱਲ ਨਹੀਂ, ਅੱਜ ਆਪਾਂ ਨੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਟਾਈਮ ਕੱਢਿਆ ਹੈਗਾ। ਤੇ ਆਪਾਂ ਨੂੰ ਵਾਹਿਗੁਰੂ ਨੇ ਜਿਵੇਂ ਆਪਾਂ ਨੂੰ ਦਿਮਾਗ ਦਿੱਤਾ, ਉਨਾ ਕੁ ਵਰਤਿਆ, ਖਿਆਲ ਦਿੱਤਾ। ਤੇ ਇਹ ਆਪਾਂ ਨੇ ਕੱਢਿਆ ਟੱਕ ਦੇ ਕੇ, ਦੇਖੋ ਵਿੱਚ ਅੱਧੇ ਟੱਕ ਉਧਰ ਤੇ ਅੱਧੇ ਉਧਰ ਦੀ। ਤੇ ਬਾਕੀ ਆ ਆਪਾਂ ਨੇ ਮਤਲਬ ਚੀਰ ਮਾਰਿਆ ਆਰੀ ਤੇ, ਸੈਂਟਰ ਕੱਢਿਆ ਇਹਦਾ। ਸੈਂਟਰ 'ਚ ਆਪਾਂ ਆਰੀ ਦੇ ਨਾਲ ਮਦਦ ਨਾਲ ਚੀਰ ਮਾਰ ਕੇ ਤੇ ਬਾਕੀ ਤੁਹਾਨੂੰ ਜਮ੍ਹਾਂ ਫੋਲਡ ਹੁੰਦਾ ਦਿਖਾ ਦੇਣਾ। ਦੇਖੋ, ਇਹ ਐਂ ਫੋਲਡ ਹੋ ਗਿਆ ਜੀ। ਦੇਖੋ, ਗੁਟਕਾ ਸਾਹਿਬ ਆਪਾਂ ਰੱਖ ਕੇ ਪੜ੍ਹ ਕੇ ਉਦੋਂ ਬਾਅਦ ਫੋਲਡ ਕਰਕੇ ਰੱਖ ਸਕਦੇ ਇਹਨੂੰ। ਇੱਥੇ ਤੁਹਾਨੂੰ ਆਪਾਂ ਡਿਜ਼ਾਈਨ ਪਾ ਕੇ ਦਿਖਾਉਂਦੇ ਹਾਂ। ਦੇਖੋ, ਜੇ ਵਧੀਆ ਲੱਗਿਆ ਲਾਇਕ ਅਤੇ ਸ਼ੇਅਰ ਕਮੈਂਟਾਂ ਜ਼ਰੂਰ ਦੱਸਿਓ। ਤੇ YouTube ਤੇ Situ longowal ਆਪਣਾ ਉਹ 'ਤੇ ਵੀ ਪੇਜ ਬਣਾਇਆ ਹੈ, ਉੱਥੇ ਵੀ ਵੱਧੋ ਵੱਧ ਸਪੋਰਟ ਕਰਿਓ ਬਈ। ਆਪਾਂ ਉਹਤੇ ਲੌਂਗ ਵੀਡੀਓ ਪਾਈਆਂ ਹੋਈਆਂ ਨੇ ਤੇ ਉਹ ਜ਼ਰੂਰ ਚੈੱਕ ਕਰਿਓ ਤੇ ਯਾਰ ਦੋਸਤ ਮਿੱਤਰਾਂ ਨੂੰ ਵੀ ਦੱਸ ਦਿਓ। ਓਕੇ ਜੀ, ਧੰਨਵਾਦ।